ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਚਰਨ ਸ਼ਰਨ ਵਿੱਚ ਸੁਸ਼ੋਭਿਤ ਹੋ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅੱਜ ਆਪਾਂ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਰੱਖੇ ਗਏ ਇਸ ਸ਼ੁਕਰਾਨਾ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਆਪਾਂ ਜੋ ਆਨੰਦ ਕਾਰਜ ਕੱਲ੍ਹ ਇਸ ਪਰਿਵਾਰ ਵੱਲੋਂ ਸੰਪੂਰਨ ਹੋਇਆ ਹੈ, ਉਸੇ ਨੂੰ ਮੁੱਖ ਰੱਖਦਿਆਂ ਅੱਜ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਓ ਇੱਕ ਵਾਰ ਪਿਆਰ ਸਹਿਤ ਗੁਰੂ ਦਰਬਾਰ ਦੀ ਮਰਯਾਦਾ ਨੂੰ ਨਿਭਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਮਾਜ ਨੂੰ ਬੜਾ ਕੁਝ ਨਵਾਂ ਦਿੱਤਾ। ਬਹੁਤ ਕੁਝ ਸਮਾਜ ਵਿੱਚ ਪਹਿਲਾਂ ਹੀ ਚੱਲਦਾ ਆ ਰਿਹਾ ਸੀ, ਪ੍ਰਚਲਿਤ ਸੀ, ਲੋਕ ਕਰਦੇ ਆ ਰਹੇ ਸੀ, ਨਿਭਾਉਂਦੇ ਆ ਰਹੇ ਸੀ, ਬੜੀਆਂ ਰਸਮਾਂ, ਬੜੇ ਢੰਗ ਤਰੀਕੇ, ਮਰਿਆਂ ਦੀਆਂ ਵੱਖਰੀਆਂ ਰਸਮਾਂ, ਜੰਮਿਆਂ ਦੀਆਂ ਵੱਖਰੀਆਂ ਰਸਮਾਂ, ਵਿਆਹ ਦੀਆਂ ਵੱਖਰੀਆਂ ਰਸਮਾਂ। ਜੋ ਸਮਾਜਿਕ ਤਾਣਾ ਬਾਣਾ ਹੈ, ਆਖਰ ਇਹ ਚੱਲਦਾ ਹੀ ਇਸ ਢੰਗ ਨਾਲ ਹੈ। ਗੁਰੂ ਨਾਨਕ ਸਾਹਿਬ ਜੀ ਨੇ ਬੜਾ ਕੁਝ ਨਵਾਂ ਦਿੱਤਾ। ਆਪ ਜੀ ਨੂੰ ਮੈਂ ਸੰਖੇਪ ਵਿੱਚ ਹੀ ਰੱਖਾਂਗਾ। ਆਪ ਜੀ ਨੂੰ ਯਾਦ ਹੋਏਗਾ, ਪਹਿਲਾ ਆਨੰਦ ਕਾਰਜ ਸਿੱਖ ਧਰਮ 'ਚ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਹੋਇਆ। ਔਰ ਤੁਸੀਂ ਅੰਦਾਜ਼ਾ ਲਾਓ ਕਿ ਗੁਰੂ ਨਾਨਕ ਸਾਹਿਬ ਜੀ ਦੇ ਇਸ ਆਨੰਦ ਕਾਰਜ ਤੋਂ ਪਹਿਲਾਂ ਜੋ ਕੁਝ ਸਮਾਜ ਵਿੱਚ ਪ੍ਰਚਲਿਤ ਹੋਏਗਾ, ਉਹ ਕਿੱਦਾਂ ਦਾ ਹੋਏਗਾ? ਕਿਉਂਕਿ ਪੰਡਿਤ ਵਿਆਹ ਕਰਵਾਉਂਦਾ ਸੀ, ਪੰਡਤਾਈ ਤਰੀਕੇ ਨਾਲ ਕਰਾਉਂਦਾ ਸੀ, ਉਹਨਾਂ ਦੀ ਆਪਣੀ ਸ਼ਾਸਤਰਾਂ ਦੀ ਮਰਯਾਦਾ ਸੀ, ਜੋ ਉਹਨਾਂ ਨੂੰ ਠੀਕ ਸੀ, ਜੋ ਉਹਨਾਂ ਨੇ ਨਿਸ਼ਚਿਤ ਕੀਤਾ ਸੀ, ਜੋ ਉਹਨਾਂ ਦੀਆਂ ਸਿਮਰਤੀਆਂ ਕਹਿੰਦੀਆਂ ਸੀ, ਜਾਤ ਪਾਤ ਇਤਿਆਦਿਕ ਨੂੰ ਧਿਆਨ 'ਚ ਰੱਖਣਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਨੰਦ ਕਾਰਜ ਤੇ ਉਹ ਸਾਰੀਆਂ ਰਸਮਾਂ ਪਾਸੇ ਹਟਾ ਦਿੱਤੀਆਂ। ਕਿੰਨੀ ਵੱਡੀ ਹਿੰਮਤ ਹੋਏਗੀ, ਕਿੰਨਾ